ਜਿਸ ਪਤਿ ਰਖੈ ਸੱਚਾ ਸਾਹਿਬ, ਨਾਨਕ ਮੇਟ ਨ ਸਕੈ ਕੋਇ। ਵਾਹਿਗੁਰੂ ਜੀ। ਟੋਡੀ ਮਹਲਾ ਪੰਜਵਾਂ। ਹਰਿ ਹਰਿ ਚਰਨ ਰਿਦੈ ਉਰ ਧਾਰੇ, ਸਿਮਰਿ ਸੁਆਮੀ ਸਤਿਗੁਰ ਅਪਨਾ, ਕਾਰਜ ਸਫਲ ਹਮਾਰੇ। ਰਹਾਉ। ਹਰਿ ਹਰਿ ਚਰਨ ਰਿਦੈ ਉਰ ਧਾਰੇ, ਸਿਮਰਿ ਸੁਆਮੀ ਸਤਿਗੁਰ ਅਪਨਾ, ਕਾਰਜ ਸਫਲ ਹਮਾਰੇ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ, ਹਰਿ ਕੀਰਤਿ ਤਤੁ ਬੀਚਾਰੇ। ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗਮ ਅਪਾਰੇ। ਜੋ ਜਨ ਪਾਰਬ੍ਰਹਮ ਅਪਨੇ ਕੀਨੇ, ਤਿਨ ਕਾ ਬਹੁਰ ਕਛ ਨ ਬੀਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰਿ ਨਾਨਕ ਕੰਠ ਮਝਾਰੇ। ਜੋ ਜਨ ਪਾਰਬ੍ਰਹਮ ਅਪਨੇ ਕੀਨੇ, ਤਿਨ ਕਾ ਬਹੁਰ ਕਛ ਨ ਬੀਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰਿ ਨਾਨਕ ਕੰਠ ਮਝਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਸਾਹਿਬ ਗਰੀਬ ਨਿਵਾਜ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਪਵਿੱਤਰ ਬਚਨ ਆਪ ਜੀ ਨੇ ਪਾਵਨ ਹੁਕਮਨਾਮੇ ਦੇ ਸਰੂਪ ਵਿੱਚ ਸਰਵਣ ਕੀਤਾ ਹੈ। ਇਹ ਪਾਵਨ ਪਵਿੱਤਰ ਬਚਨ ਟੋਡੀ ਰਾਗ ਵਿੱਚ 718 ਪੰਨੇ ਉੱਤੇ ਅੰਕਿਤ ਹੈ। ਹਰਿ ਹਰਿ ਚਰਨ ਰਿਦੈ ਉਰ ਧਾਰੇ, ਸਿਮਰਿ ਸੁਆਮੀ ਸਤਿਗੁਰ ਅਪਨਾ, ਕਾਰਜ ਸਫਲ ਹਮਾਰੇ। ਕਾਰਜ ਦੀ ਸਫਲਤਾ ਤੇ ਹਰ ਕੋਈ ਚਾਹੁੰਦਾ ਹੈ। ਛੋਟੇ ਤੋਂ ਲੈ ਕੇ ਵੱਡਿਆਂ ਤੱਕ ਜਿਤਨੇ ਵੀ ਅਸੀਂ ਹਾਂ, ਭਾਵੇਂ ਅਸੀਂ ਕਿਸੇ ਮੁਲਕ 'ਚ ਰਹਿੰਦੇ ਹੋਈਏ, ਕਿਸੇ ਜ਼ਾਤ ਦੇ ਹੋਈਏ, ਕਿਸੇ ਵੀ ਪ੍ਰਕਾਰ ਦੇ ਨਾਲ ਕਿਧਰੇ ਵੀ ਕਿਸੇ ਦਾ ਵਾਸਾ ਹੈ, ਤੇ ਉਹ ਇਹ ਚਾਹੁੰਦਾ ਹੈ ਹਰ ਕੋਈ ਮਨੁੱਖ ਵੀ ਮੇਰਾ ਕਾਰਜ ਸਫਲ ਹੋਵੇ। ਕਾਰਜ ਦੀ ਸਫਲਤਾ ਲਈ ਹਰ ਇੱਕ ਦਾ ਯਤਨ ਹੈ, ਔਰ ਉਸ ਯਤਨ ਦੇ ਵਾਸਤੇ, ਉਸ ਕਾਰਜ ਦੀ ਸਫਲਤਾ ਦੀ ਜੋ ਇੱਛਾ ਹੈ, ਉਹਦੇ ਵਾਸਤੇ ਅਨੇਕਾਂ ਪ੍ਰਕਾਰ ਦੇ ਯਤਨ ਵੀ ਕਰਦਾ ਹੈ ਬੰਦਾ। ਔਰ ਉਹਦੇ ਯਤਨਾਂ ਦੇ ਵਿੱਚ ਕਈ ਵਾਰੀ ਚੰਗੇ ਯਤਨ ਵੀ ਹੁੰਦੇ ਨੇ ਤੇ ਕਈ ਵਾਰੀ ਮਾੜੇ ਵੀ ਹੁੰਦੇ ਨੇ। ਕਈ ਵਾਰੀ ਅਪਰੋਚ ਅੱਛੀ ਵੀ ਹੁੰਦੀ ਹੈ ਤੇ ਕਈ ਵਾਰੀ ਉਸ ਦੀ ਅਪਰੋਚ ਗਲਤ ਵੀ ਹੁੰਦੀ ਹੈ ਵੀ ਮੇਰਾ ਕੰਮ ਠੀਕ ਹੋ ਜਾਏ, ਭਾਵੇਂ ਗਲਤ ਤਰੀਕੇ ਨਾਲ ਹੀ ਹੋ ਜਾਏ, ਹੋ ਜਾਏ ਬਸ।
ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਇਸ ਕਰਕੇ ਅਪਰੋਚ ਹਮੇਸ਼ਾ ਠੀਕ ਰੱਖਣੀ ਜ਼ਰੂਰੀ ਹੈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਹਰਿ ਹਰਿ ਚਰਨ ਰਿਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਅਪਨਾ ਕਾਰਜ ਸਫਲ ਹਮਾਰੇ। ਉਸ ਮਾਲਕ ਨੂੰ ਚੇਤੇ ਵਿੱਚ ਰੱਖ, ਉਸ ਮਾਲਕ ਨੂੰ ਯਾਦ ਵਿੱਚ ਰੱਖ, ਮਾਲਕ ਨੂੰ ਸਿਮਰਤੀ ਵਿੱਚ ਰੱਖ, ਮਾਲਕ ਨੂੰ ਆਪਣੇ ਨਾਲ ਸਮਝ। ਉਹ ਦੂਰ ਨਹੀਂ ਹੈ, ਉਹ ਕਤਈ ਵੀ ਦੂਰ ਨਹੀਂ ਹੈ। ਜੇ ਦੂਰ ਹਾਂ, ਕਿਸੇ ਵੇਲੇ ਮੈਨੂੰ ਮਹਿਸੂਸ ਹੋ ਰਿਹਾ ਵੀ ਦੂਰ ਹੈ, ਤੇ ਉਹ ਕੋਈ ਮੇਰੀ ਨਲਾਇਕੀ ਹੋ ਸਕਦੀ ਹੈ, ਪਰਮੇਸ਼ਰ ਦੂਰ ਨਹੀਂ ਹੈ। ਉਹ ਮੇਰੀ ਨਾਦਾਨਗੀ ਹੋ ਸਕਦੀ ਹੈ, ਮੇਰੀ ਬੇਸਮਝੀ ਹੋ ਸਕਦੀ ਹੈ। ਇਸ ਕਰਕੇ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਨੇ, ਹਰਿ ਹਰਿ ਚਰਨ ਰਿਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਅਪਨਾ ਕਾਰਜ ਸਫਲ ਹਮਾਰੇ। ਗੁਰੂ ਕਿਰਪਾ ਕਰੇ, ਇਹ ਦਾਤਾਂ ਅਸੀਂ ਵੀ ਪ੍ਰਾਪਤ ਕਰ ਸਕੀਏ। ਅਦਬ ਸਹਿਤ ਸਾਰੇ ਫਤਿਹ ਬੁਲਾ ਕੇ ਚਾਹ ਪਾਣੀ।